ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ 8 ਮਈ 2024 ਤੇ ਕਰਦੇ ਆ ਗੱਲਬਾਤ ਤੁਹਾਡੇ ਨਾਲ। ਕਿੱਥੋਂ ਆਇਆ ਵੀਰੇ? ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਵੀਰੇ, ਆਪਦੇ ਦੱਸਿਓ ਆਪਦੇ ਬਾਰੇ।
ਮੇਰਾ ਪਿੰਡ ਵੀਰੇ ਚਹਾਣੇ ਆ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ ਹਾਂਜੀ ਵੀਰੇ।
ਅਸੀਂ ਪਿੰਡ ਮਾਨਕੀ ਆਏ ਹਾਂ ਵੀਰੇ ਕੋਲ ਸਾਈਕਲ ਲੈਣ।
ਹਾਂਜੀ ਹਾਂਜੀ।
ਅਸੀਂ ਪਹਿਲਾਂ ਵੀ ਬਾਈ ਤੋਂ ਇੱਕ ਸਾਈਕਲ ਲੈ ਕੇ ਆਏ ਅਤੇ ਹੁਣ ਦੂਸਰੀ ਵਾਰ ਦੂਜੀ ਇੱਕ ਸਾਈਕਲ ਹੋਰ ਨਵੀਂ ਲੈਣਾ ਹੈ।
ਹਾਂਜੀ।
ਮੇਰੇ ਬੇਟੇ ਨੂੰ ਦਵਾਉਣਾ ਆ।
ਠੀਕ ਹੈ ਵੀਰੇ। ਠੀਕ ਹੈ ਜੀ।
ਮੇਰੇ ਬੇਟੇ ਦੇ ਯਾਰ ਦੋਸਤ ਨੂੰ ਵੀ ਦਵਾਈ ਸੀ ਅਤੇ ਉਹਨਾਂ ਦੇ ਬਹੁਤ ਵਧੀਆ ਫਿੱਟ ਆਈ।
ਠੀਕ ਹੈ ਜੀ।
ਜੇ ਕਿਸੇ ਵੀਰ ਭਾਈ ਨੂੰ ਸਾਈਕਲ ਚਾਹੀਦੀ ਹੋਵੇ ਨਾ, ਇਹ ਬਾਈ ਨਾਲ ਕੰਟੈਕਟ ਕਰੋ, Akaal Old Cycle, ਪਿੰਡ ਮਾਨਕੀ, ਜ਼ਿਲ੍ਹਾ ਸੰਗਰੂਰ, ਮਲੇਰਕੋਟਲਾ।
ਹਾਂਜੀ ਜੀ। ਠੀਕ ਹੈ ਜੀ। ਠੀਕ ਹੈ। ਤੇ ਵੀਰ ਉਹਨਾਂ ਦੀ ਇਹ ਤੀਜੀ ਸਾਈਕਲ ਆ, ਤੀਜੀ ਸਾਈਕਲ ਦਿੱਤੀ ਆ ਇਹਨਾਂ ਨੂੰ। ਪਹਿਲਾਂ ਫੋਨ ਐਕਸ ਦੀ ਦਿੱਤੀ ਸੀ, ਦੋ ਫੋਨ ਐਕਸ ਦੀਆਂ ਸਾਈਕਲਾਂ ਲੈ ਗਏ ਇਹ ਆਪਣੇ ਕੋਲ ਸਿੰਗਲ ਸਪੀਡ ਦੇ ਵਿੱਚ, ਤੇ ਹੁਣ ਆਪਾਂ ਇਹਨਾਂ ਨੂੰ ਸਾਈਕਲ ਦਿੱਤੀ ਹੈ Suncross ਦੇ ਵਿੱਚ, ਡਬਲ ਡਿਸਕ ਬ੍ਰੇਕ। ਤੇ ਮੰਨ ਲਓ ਜਿੰਮ ਵਗੈਰਾ ਜਾਣਾ ਕਿਸੇ ਨੇ, ਮੋਟਰ ਤੇ ਜਾਣਾ ਵੀਰ ਨੇ, ਤਾਂ ਉਹਨਾਂ ਲਈ ਇਹ ਚੀਜ਼ ਵਧੀਆ ਗੀ 10-15 ਕਿਲੋਮੀਟਰ 20 ਕਿਲੋਮੀਟਰ ਚਲਾਉਣ ਲਈ। ਤੇ ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ ਤੀਜੀ ਸਾਈਕਲ ਵਿਜ਼ਿਟ ਕਰਨ ਲਈ।
ਓਕੇ।
ਹੋਰ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਪੁੱਤ?
ਮੈਨੂੰ ਸਾਈਕਲ ਬਹੁਤ ਵਧੀਆ ਲੱਗੀ। ਮੈਂ ਤੀਜੀ ਵਾਰ ਸਾਈਕਲ ਲੈਣ ਆਇਆ। ਹੁਣ ਮੈਂ ਦੁਬਾਰਾ ਸਾਈਕਲ ਹੀ ਘਰ ਲੈ ਕੇ ਜਾਊਂਗਾ।
ਠੀਕ ਹੈ। ਓਕੇ ਜੀ, ਓਕੇ। ਚਲੋ ਮੁਬਾਰਕਾਂ ਵੀਰੇ ਬਹੁਤ ਬਹੁਤ ਤੁਹਾਨੂੰ ਸਾਈਕਲ ਦੀਆਂ।
ਓਕੇ।
Thank you ਜੀ ਵਿਜ਼ਿਟ ਕਰਨ ਲਈ।